ਕੀ ਹੁੰਦਾ ਹੈ ਸੂਰਜੀ ਤੂਫ਼ਾਨ? ਸੂਰਜੀ ਤੂਫ਼ਾਨ ਨਾਲ ਧਰਤੀ ਦੇ ਉੱਤੇ ਕੀ ਫ਼ਰਕ ਪੈਂਦਾ ਹੈ? ਕਿਵੇਂ ਲਿਆ ਜਾਂਦਾ ਹੈ ਸੂਰਜ ਦਾ ਐਕਸਰੇ? ਮਨੁੱਖ ਇਹਨਾਂ ਸੂਰਜੀ ਤੂਫ਼ਾਨਾਂ ਤੋਂ ਕਿਵੇਂ ਬਚਦਾ ਹੈ? ਜਦੋਂ ਸੂਰਜ ਦੀ ਸਤ੍ਹਾ ਤੇ ਧਮਾਕੇ ਹੁੰਦੇ ਹਨ, ਤਾਂ ਇਹਨਾਂ ਧਮਾਕਿਆਂ ਕਰਕੇ ਬਹੁਤ ਸਾਰੀ ਊਰਜਾ ਅਤੇ ਵੱਖ-ਵੱਖ ਤਰੀਕੇ ਦੇ ਕਣ ਅਤੇ ਸੂਰਜ ਦੇ ਤਲ ਉੱਤੇ ਹੋ ਰਹੇ ਇਹਨਾਂ ਧਮਾਕਿਆਂ ਕਰਕੇ ਖਿਲਾਰੀ ਗਈ ਚੁੰਬਕੀ ਗੜਬੜ ਨੂੰ ਸੂਰਜੀ ਤੂਫ਼ਾਨ ਕਿਹਾ ਜਾਂਦਾ ਹੈ। ਮਨੁੱਖ ਇਹਨਾਂ ਸੂਰਜੀ ਤੂਫ਼ਾਨਾਂ ਤੋਂ ਕਿਵੇਂ ਬਚਦਾ ਹੈ? ਧਰਤੀ ਇੱਕ ਬਹੁਤ ਵੱਡਾ ਚੁੰਬਕ ਹੈ ਅਤੇ ਧਰਤੀ ਦਾ ਚੁੰਬਕੀ ਖੇਤਰ ਇੱਕ ਢਾਲ ਵਾਂਗੂ ਕੰਮ ਕਰਦਾ ਹੈ। ਧਰਤੀ ਦਾ ਇਹ ਚੁੰਬਕੀ ਖੇਤਰ ਸੂਰਜ ਤੋਂ ਆਉਣ ਵਾਲੀਆਂ ਹਾਨੀਕਾਰਕ ਕਿਰਨਾਂ ਜਾਂ ਹਾਨੀਕਾਰਕ ਕਣ ਜਾਂ ਚੁੰਬਕੀ ਗੜਬੜੀ ਨੂੰ ਧਰਤੀ ਤੋਂ ਦੂਰ ਰੱਖਦਾ ਹੈ। ਸੂਰਜੀ ਤੂਫ਼ਾਨ ਨਾਲ ਧਰਤੀ ਦੇ ਉੱਤੇ ਕੀ ਫ਼ਰਕ ਪੈਂਦਾ ਹੈ? ਧਰਤੀ ਦੇ ਆਲੇ-ਦੁਆਲੇ ਧਰਤੀ ਦਾ ਚੁੰਬਕੀ ਖੇਤਰ ਹੋਣ ਕਰਕੇ ਇਹਨਾਂ ਸੂਰਜੀ ਤੂਫ਼ਾਨਾਂ ਤੋਂ ਅਤੇ ਚੁੰਬਕੀ ਗੜਬੜੀ ਤੋਂ ਜ਼ਿਆਦਾਤਰ ਬੱਚਤ ਰਹਿੰਦੀ ਹੈ। ਪਰ ਜਦੋਂ ਸੂਰਜ ਦੇ ਉੱਤੇ ਵੱਡੇ ਧਮਾਕੇ ਹੁੰਦੇ ਹਨ ਅਤੇ ਵੱਡੇ ਸੂਰਜੀ ਤੂਫ਼ਾਨ ਧਰਤੀ ਵੱਲ ਨੂੰ ਆਉਂਦੇ ਹਨ, ਤਾਂ ਧਰਤੀ ਦੇ ਉੱਤੇ ਕਿਤੇ-ਕਿਤੇ ਰੇਡੀਓ ਸੇਵਾਵਾਂ ਤੇ ਫ਼ਰਕ ਪੈਂਦਾ ਹੈ ਅਤੇ ਕਿਤੇ-ਕਿਤੇ ਬਿਜਲੀ ਵੀ ਜਾ ਸਕਦੀ ਹੈ। ਸੂਰਜੀ ਤੂਫ਼ਾਨਾਂ ਜਾਂ ਇਹਨਾਂ ਸੂਰਜੀ ਤੂਫ਼ਾਨਾਂ ਕਰਕੇ ਹੋ ਰਹੀ ਚੁੰਬਕੀ ਗੜਬੜੀ ਨਾਲ ਸਭ ਤੋਂ ਜ਼ਿਆਦਾ ਅਸਰ ਪੈਂਦਾ ਹੈ ਧਰਤੀ ਦੇ ਆਲੇ-ਦੁਆਲੇ ਘੁੰਮ ਰਹੇ ਮਨੁੱਖ ਵੱਲੋਂ ਬਣਾਏ ਅਤੇ ਛੱਡੇ ਗਏ ਉਪਗ੍ਰਹਿਾਂ ਉੱਤੇ। ਸੂਰਜੀ ਤੂਫ਼ਾਨ ਅਤੇ ਚੁੰਬਕੀ ਗੜਬੜੀ ਕਰਕੇ ਇਹਨਾਂ ਉਪਗ੍ਰਹਿਾਂ ਦੇ ਉੱਤੇ ਲੱਗੇ ਬਿਜਲੀ ਨਾਲ ਚੱਲਣ ਵਾਲੇ ਯੰਤਰ ਖਰਾਬ ਹੋ ਜਾਂਦੇ ਹਨ, ਜਿਸ ਕਰਕੇ ਇਹਨਾਂ ਉਪਗ੍ਰਹਿਾਂ ਤੋਂ ਮਿਲ ਰਹੀਆਂ ਸੇਵਾਵਾਂ ਵੀ ਬੰਦ ਹੋ ਸਕਦੀਆਂ ਹਨ। ਕਿਵੇਂ ਲਿਆ ਜਾਂਦਾ ਹੈ ਸੂਰਜ ਦਾ ਐਕਸਰੇ? ਇਹਨਾਂ ਸੂਰਜੀ ਤੂਫ਼ਾਨਾਂ ਕਰਕੇ ਪੁਲਾੜ ਵਿੱਚ ਛੱਡੇ ਗਏ ਕਣਾਂ ਅਤੇ ਚੁੰਬਕੀ ਗੜਬੜੀ ਬਾਰੇ ਹੋਰ ਜਾਣਕਾਰੀ ਇਕੱਠੀ ਕਰਨ ਵਾਸਤੇ ਭਾਰਤ ਨੇ ਛੱਡਿਆ ਹੈ ਅਦਿੱਤਿਆ ਐਲ ਇੱਕ ਉਪਗ੍ਰਹਿ। ਅਦਿੱਤਿਆ ਐਲ ਇੱਕ ਉਪਗ੍ਰਹਿ ਧਰਤੀ ਤੋਂ ਤਕਰੀਬਨ ਪੰਦਰਾਂ ਲੱਖ ਕਿਲੋਮੀਟਰ ਦੂਰ, ਧਰਤੀ ਦੇ ਚੁੰਬਕੀ ਖੇਤਰ ਤੋਂ ਬਾਹਰ, ਲਾਗਰੇਂਜ ਬਿੰਦੂ ਇੱਕ ਤੇ ਛੱਡਿਆ ਗਿਆ ਹੈ। ਲਾਗਰੇਂਜ ਬਿੰਦੂ ਇੱਕ ਤੋਂ ਅਦਿੱਤਿਆ ਐਲ ਇੱਕ ਬਿਨਾਂ ਕਿਸੇ ਰੁਕਾਵਟ ਤੋਂ ਸੂਰਜ ਦਾ ਲਗਾਤਾਰ ਨਿਰੀਖਣ ਕਰ ਸਕਦਾ ਹੈ ਅਤੇ ਸੂਰਜ ਦੇ ਤਲ ਉੱਤੇ ਹੋ ਰਹੇ ਧਮਾਕਿਆਂ ਬਾਰੇ ਹੋਰ ਜਾਣਕਾਰੀ ਇਕੱਠੀ ਕਰ ਸਕਦਾ ਹੈ। ਲਾਗਰੇਂਜ ਬਿੰਦੂ ਇੱਕ ਤੇ ਧਰਤੀ ਅਤੇ ਸੂਰਜ ਤੋਂ ਪੈਣ ਵਾਲੀ ਗੁਰਤਾ ਖਿੱਚ ਬਰਾਬਰ ਹੁੰਦੀ ਹੈ, ਇਸ ਕਰਕੇ ਉੱਥੇ ਬਣੇ ਰਹਿਣ ਵਾਸਤੇ ਅਦਿੱਤਿਆ ਐਲ ਇੱਕ ਨੂੰ ਜ਼ਿਆਦਾ ਊਰਜਾ ਦੀ ਲੋੜ ਨਹੀਂ ਪਵੇਗੀ। ਅਦਿੱਤਿਆ ਐਲ ਇੱਕ ਦੇ ਉੱਤੇ ਲੱਗੇ ਹੈ ਸੱਤ ਅੱਡ-ਅੱਡ ਤਰੀਕੇ ਦੇ ਯੰਤਰ। ਅਦਿੱਤਿਆ ਐਲ ਇੱਕ ਦੇ ਉੱਤੇ ਲੱਗੇ ਹੈ ਦੋ ਮੈਗਨੇਟੋਮੀਟਰ ਜਾਂ ਚੁੰਬਕੀ ਖੇਤਰ ਵਿੱਚ ਹੋ ਰਹੇ ਬਦਲਾਵ ਨੂੰ ਮਾਪਣ ਵਾਲੇ ਮੀਟਰ। ਮੈਗਨੇਟੋਮੀਟਰ ਦਾ ਕੰਮ ਹੈ ਲਾਗਰੇਂਜ ਬਿੰਦੂ ਇੱਕ ਦੇ ਉੱਤੇ ਹੋ ਰਹੇ ਚੁੰਬਕੀ ਬਦਲਾਵ ਦਾ ਨਿਰੀਖਣ ਕਰਨਾ ਅਤੇ ਉਸ ਬਾਰੇ ਜ਼ਰੂਰੀ ਜਾਣਕਾਰੀ ਇਕੱਠੀ ਕਰਨਾ। ਸੂਰਜੀ ਤੂਫ਼ਾਨ ਕਰਕੇ ਖਿਲਾਰੀ ਗਈ ਚੁੰਬਕੀ ਗੜਬੜ ਕਿੰਨੀ ਤੇਜ਼ ਹੈ ਅਤੇ ਕਿੰਨੇ ਚਿਰ ਵਿੱਚ ਲਾਗਰੇਂਜ ਬਿੰਦੂ ਇੱਕ ਤੇ ਪਹੁੰਚਦੀ ਹੈ, ਇਹ ਸਾਰੀ ਜਾਣਕਾਰੀ ਇਕੱਠੀ ਕੀਤੀ ਜਾਂਦੀ ਹੈ ਮੈਗਨੇਟੋਮੀਟਰ ਰਾਹੀਂ।
ਪਰਾਬੈਂਗਣੀ ਦੂਰਬੀਨ, ਜੋ ਕਿ ਪਰਾਬੈਂਗਣੀ ਰੋਸ਼ਨੀ ਵਿੱਚ ਸੂਰਜ ਦੇ ਤਲ ਦਾ ਨਿਰੀਖਣ ਕਰੇਗੀ। ਪਲਾਜ਼ਮਾ ਦਾ ਨਿਰੀਖਣ ਕਰਨ ਲਈ ਯੰਤਰ। ਸੂਰਜ ਦੇ ਆਲੇ-ਦੁਆਲੇ ਕਰੋਨਾ ਦਾ ਨਿਰੀਖਣ ਕਰਨ ਲਈ ਯੰਤਰ। ਸੂਰਜੀ ਤੂਫ਼ਾਨ ਕਰਕੇ ਧਰਤੀ ਵੱਲ ਨੂੰ ਬਹੁਤ ਤੇਜ਼ ਰਫ਼ਤਾਰ ਨਾਲ ਆ ਰਹੇ ਕਣਾਂ ਦਾ ਨਿਰੀਖਣ ਕਰਨ ਲਈ ਯੰਤਰ। ਸਾਰੀ ਜਾਣਕਾਰੀ ਅਤੇ ਨਿਰੀਖਣ ਇਕੱਠੇ ਕਰਕੇ ਅਦਿੱਤਿਆ ਐਲ ਇੱਕ ਦੇ ਉੱਤੇ ਲੱਗੇ ਕੰਪਿਊਟਰ ਵਿੱਚ ਰੱਖ ਦਿੱਤੇ ਜਾਂਦੇ ਹੈ ਅਤੇ ਸੈਟੇਲਾਈਟ ਰਾਹੀਂ ਇਹ ਜਾਣਕਾਰੀ ਧਰਤੀ ਤੇ ਭੇਜ ਦਿੱਤੀ ਜਾਂਦੀ ਹੈ, ਤਾਂ ਜੋ ਇਸ ਜਾਣਕਾਰੀ ਦਾ ਨਿਰੀਖਣ ਕੀਤਾ ਜਾ ਸਕੇ ਅਤੇ ਸਿੱਟੇ ਕੱਢੇ ਜਾ ਸਕਣ। ਇਹਨਾਂ ਸੂਰਜੀ ਤੂਫ਼ਾਨਾਂ ਦੀ ਜਾਣਕਾਰੀ ਦਾ ਨਿਰੀਖਣ ਕਰਕੇ ਪਤਾ ਲੱਗਦਾ ਹੈ ਕਿ ਸੂਰਜੀ ਤੂਫ਼ਾਨਾਂ ਅਤੇ ਸੂਰਜੀ ਤੂਫ਼ਾਨਾਂ ਕਾਰਨ ਹੋ ਰਹੀ ਚੁੰਬਕੀ ਗੜਬੜ ਨਾਲ ਧਰਤੀ ਤੇ ਕੀ ਫ਼ਰਕ ਪੈਂਦਾ ਹੈ।